ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਇਹ ਮਹਿਮਾ ਤੇ ਵਡਿਆਈ ਹੈ ਕਿ ਮਨੁੱਖ ਦੇ ਹਰੇਕ ਸਵਾਲ ਦਾ ਹੱਲ ਸਤਿਗੁਰੂ ਜੀ ਦੀ ਬਾਣੀ ਕਰਦੀ ਹੈ। ਮਨੁੱਖ ਦੀ ਹਰੇਕ ਮੁਸ਼ਕਲ ਦਾ ਜਵਾਬ ਸਤਿਗੁਰੂ ਜੀ ਦੀ ਬਾਣੀ ਕਰਦੀ ਹੈ। ਜੇ ਕੋਈ ਜ਼ਿਮੀਂਦਾਰ ਖੇਤੀਬਾੜੀ ਦਾ ਕੰਮ ਕਰਨ ਵਾਲਾ ਸਤਿਗੁਰੂ ਦੀ ਸ਼ਰਨ ਵਿੱਚ ਆਇਆ ਤੇ ਸਤਿਗੁਰੂ ਜੀ ਨੇ ਉਸੇ ਦੇ ਕਿੱਤੇ ਦੀ ਉਦਾਹਰਨ ਦੇ ਕੇ ਉਸ ਨੂੰ ਸਮਝਾ ਦਿੱਤਾ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਜੇ ਕੋਈ ਵਪਾਰੀ ਸੁਦਾਗਰ ਆਇਆ ਤੇ ਸਤਿਗੁਰੂ ਜੀ ਨੇ ਸਮਝਾ ਦਿੱਤਾ, ਸੁਣ ਸ਼ਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬਨ ਚੰਗਿਆਈਆਂ, ਮਤ ਮਨ ਜਾਣੇ ਕਲ, ਨਿਰੰਕਾਰ ਕੈ ਦੇਸ ਜਾਹੇ, ਤਾਂ ਸੁਖ ਲਹੇ ਮਹੱਲ। ਜੇ ਕੋਈ ਦੁਕਾਨਦਾਰ ਆਇਆ ਤੇ ਸਤਿਗੁਰੂ ਜੀ ਨੇ ਉਸ ਨੂੰ ਵੀ ਸਮਝਾ ਦਿੱਤਾ, ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸ ਨੂੰ ਰੱਖ। ਜੇਕਰ ਕੋਈ ਜੋਗੀ ਨਸ਼ਾ ਕਰਦਾ ਹੈ ਤੇ ਸਤਿਗੁਰੂ ਜੀ ਨੇ ਉਸ ਨੂੰ ਸਮਝਾ ਦਿੱਤਾ, ਗੁੜ ਕਰ ਗਿਆਨ, ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਜਿਵੇਂ ਕਿ ਅੱਜ ਹੋੜ ਲੱਗੀ ਹੋਈ ਹੈ, ਵਿਦੇਸ਼ ਵਿੱਚ ਜਾਣਾ ਹੈ, ਉੱਥੇ ਜਾ ਕੇ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਕਰਨੀ ਹੈ। ਤੇ ਜਦੋਂ ਇਸ ਸਵਾਲ ਕੀਤਾ ਜਾਂਦਾ ਹੈ ਕਿ ਅਜਿਹਾ ਕਿਉਂ, ਤੇ ਜਵਾਬ ਹੁੰਦਾ ਹੈ ਕਿ ਉੱਥੋਂ ਦਾ ਕਾਨੂੰਨ ਬਹੁਤ ਵਧੀਆ ਹੈ, ਉੱਥੇ ਸਹੂਲਤਾਂ ਬਹੁਤ ਮਿਲਦੀਆਂ ਹਨ। ਅਜਿਹੇ ਹੀ ਕਾਰਜ ਦੀ ਉਦਾਹਰਨ ਦੇ ਕੇ ਅੱਜ ਤੋਂ ਸਦੀਆਂ ਪਹਿਲਾਂ ਭਗਤ ਰਵਿਦਾਸ ਜੀ ਨੇ ਸਮਝਾ ਦਿੱਤਾ ਕਿ ਹੇ ਮਿੱਤਰੋ, ਮੈਂ ਵੀ ਇੱਕ ਦੇਸ਼ ਲੱਭ ਲਿਆ ਹੈ ਤੇ ਉਸ ਦੇਸ਼ ਦੀ ਨਾਗਰਿਕਤਾ ਪ੍ਰਾਪਤ ਕਰ ਲਈ ਹੈ। ਉਹ ਦੇਸ਼ ਜਿਹੜਾ ਹੈ ਬਹੁਤ ਸੁੰਦਰ ਹੈ। ਅਬ ਮੋਹਿ ਖੂਬ ਵਤਨ ਗਹਿ ਪਾਈ।
ਖੂਬ ਤੋਂ ਭਾਵ ਸੁੰਦਰ ਤੇ ਵਤਨ ਤੋਂ ਭਾਵ ਦੇਸ਼। ਮੈਂ ਬਹੁਤ ਹੀ ਸੁੰਦਰ ਦੇਸ਼ ਜਿਹੜਾ ਹੈ ਉਹ ਲੱਭ ਲਿਆ ਹੈ, ਉੱਥੋਂ ਦੀ ਨਾਗਰਿਕਤਾ ਪ੍ਰਾਪਤ ਕਰ ਲਈ ਹੈ। ਉਸ ਸ਼ਹਿਰ ਦੇ ਵਿੱਚ, ਉਸ ਦੇਸ਼ ਦੇ ਵਿੱਚ ਸਦਾ ਹੀ ਖੈਰੀਅਤ ਹੈ, ਭਾਵ ਕਿ ਸੁੱਖ ਸਾਂਦ ਹੈ। ਊਹਾਂ ਖੈਰ ਸਦਾ ਮੇਰੇ ਭਾਈ। ਫਿਰ ਇਸ ਦੇਸ਼ ਦਾ ਜਿਹੜਾ ਸ਼ਹਿਰ ਹੈ, ਜਿੱਥੋਂ ਦਾ ਮੈਂ ਨਾਗਰਿਕ ਬਣਿਆ ਹਾਂ, ਵਸਨੀਕ ਬਣਿਆ ਹਾਂ, ਉੱਥੇ ਗਮ ਨਾਮ ਦੀ ਕੋਈ ਚੀਜ਼ ਨਹੀਂ ਹੈ। ਉਸ ਦਾ ਨਾਮ ਬੇਗਮਪੁਰਾ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ। ਜਿੱਥੇ ਦੁੱਖਾਂ ਤੇ ਅੰਦੇਸ਼ਿਆਂ, ਚਿੰਤਾ ਝੋਰਿਆਂ ਦੀ ਕੋਈ ਥਾਂ ਨਹੀਂ ਹੈ ਤੇ ਨਾ ਹੀ ਉੱਥੇ ਕੋਈ ਟੈਕਸ ਲੱਗਦਾ ਹੈ ਤੇ ਨਾ ਹੀ ਉੱਥੇ ਕੋਈ ਮਸੂਲ ਲੱਗਦਾ ਹੈ ਤੇ ਨਾ ਹੀ ਉੱਥੇ ਕੋਈ ਘਬਰਾਹਟ ਰਹਿੰਦੀ ਹੈ, ਚਿੰਤਾ ਰਹਿੰਦੀ ਹੈ, ਸੋਚ ਰਹਿੰਦੀ ਹੈ ਕਿ ਟੈਕਸ ਭਰਨਾ ਹੈ, ਟੈਕਸ ਦੇਣਾ ਹੈ। ਨਾ ਤਸ਼ਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਨਾ ਹੀ ਉੱਥੇ ਕੋਈ ਡਰ ਹੈ, ਨਾ ਹੀ ਉੱਥੇ ਕੋਈ ਘਾਟਾ ਪੈਣ ਦੀ ਚਿੰਤਾ ਹੈ ਤੇ ਇਹ ਚਿੰਤਾ ਤੋਂ ਰਹਿਤ, ਡਰ ਤੋਂ ਮੁਕਤ ਸ਼ਹਿਰ ਹੈ। ਤੇ ਇਸ ਸ਼ਹਿਰ ਦੀ ਬਾਦਸ਼ਾਹਤ ਸਦਾ ਕਾਇਮ ਰਹਿਣ ਵਾਲੀ ਹੈ, ਹਕੂਮਤ ਸਦਾ ਕਾਇਮ ਰਹਿਣ ਵਾਲੀ ਹੈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ। ਇੱਥੇ ਕੋਈ ਦੂਜਾ ਤੀਜਾ ਨਹੀਂ ਹੈ, ਇੱਥੇ ਸਾਰੇ ਇੱਕੋ ਜਿਹੇ ਹਨ ਤੇ ਸਾਰੇ ਬਰਾਬਰ ਹਨ। ਤੇ ਇਹ ਸ਼ਹਿਰ ਜਿਹੜਾ ਹੈ ਸਦਾ ਹੀ ਵਸਦਾ ਹੈ, ਘੁੱਗ ਵਸਦਾ ਸ਼ਹਿਰ ਹੈ ਤੇ ਇਹ ਸ਼ਹਿਰ ਜਿਹੜਾ ਹੈ ਆਬਾਦ ਹੈ ਤੇ ਮਸ਼ਹੂਰ ਹੈ ਤੇ ਇੱਥੇ ਅਮੀਰ ਤੇ ਧਨਾਢ ਰਹਿੰਦੇ ਹਨ। ਆਬਾਦਾਨ ਸਦਾ ਮਸ਼ਹੂਰ, ਊਹਾਂ ਗਣੀ ਬਸੇ ਮਾਮੂਰ। ਤੇ ਇਸ ਸ਼ਹਿਰ ਦੇ ਵਸਨੀਕ ਇਸ ਸ਼ਹਿਰ ਦੇ ਭੇਤੀ ਹਨ ਤੇ ਉਹ ਜਿਉਂ-ਜਿਉਂ ਇਸ ਸ਼ਹਿਰ ਦੀ ਸੈਰ ਕਰਦੇ ਹਨ, ਤਿਉਂ-ਤਿਉਂ ਇਸ ਸ਼ਹਿਰ ਦੇ ਮਾਲਕ ਪਰਮਾਤਮਾ ਨੂੰ ਉਹ ਚੰਗੇ ਲੱਗਦੇ ਹਨ। ਤਿਉਂ-ਤਿਉਂ ਸੈਲ ਕਰੇ ਜਿਉ ਭਾਵੈ, ਮਹਿਰਮ ਮਹਿਲ ਨਾ ਕੋ ਅਟਕਾਵੈ। ਫਿਰ ਇਸ ਮਹਿਲ ਦੇ ਵਿੱਚ ਉਹਨਾਂ ਨੂੰ ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕੋਈ ਉਹਨਾਂ ਨੂੰ ਰੋਕ ਨਹੀਂ ਸਕਦਾ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਰਵਿਦਾਸ ਜੀ ਆਖਦੇ ਹਨ ਕਿ ਮੈਂ ਤਾਂ ਇਸ ਸ਼ਹਿਰ ਦੀ ਨਾਗਰਿਕਤਾ ਪ੍ਰਾਪਤ ਕਰਕੇ ਤੇ ਵਿਕਾਰਾਂ ਤੋਂ ਖਲਾਸੀ ਪ੍ਰਾਪਤ ਕਰ ਲਈ ਹੈ ਤੇ ਜਿਹੜਾ ਇਸ ਸ਼ਹਿਰ ਦਾ, ਇਸ ਦੇਸ਼ ਦਾ ਵਸਨੀਕ ਹੈ, ਉਹ ਮੇਰਾ ਮਿੱਤਰ ਹੈ। ਜੋ ਹਮ ਸ਼ਹਿਰੀ ਸੋ ਮੀਤ ਹਮਾਰਾ।